ਉਹ ਸਾਰਾ ਮਾਮਲਾ ਸੀਗਾ ਤੇ ਕੀ ਉਹਦੇ ਚ ਰਿਕਵਰੀ ਤੇ ਕਿਹੜੇ ਬੰਦੇ ਫੜੇ ਗਏ ਨੇ?
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਦੋ ਤਰੀਕ ਨੂੰ ਦੁਸ਼ਹਿਰੇ ਵਾਲੇ ਦਿਨ ਇੱਥੇ ਦੁਸ਼ਹਿਰਾ ਗਰਾਊਂਡ ਤੇ ਰਾਤ ਦੇ ਸਮੇਂ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿਹਦੇ ਵਿੱਚ ਦੋ ਗੁੱਟ ਆਪਸ ਵਿੱਚ ਲੜ ਪਏ ਸੀ ਤੇ ਉਸ ਲੜਾਈ ਦੇ ਵਿੱਚ ਇੱਕ ਨੌਜਵਾਨ ਹੀਰਾ ਸਿੰਘ ਪੁੱਤਰ ਭੋਲਾ ਸਿੰਘ ਵਾਸੀ ਬਰਨਾਲਾ, ਇਹਦੀ ਮੌਤ ਹੋ ਗਈ ਸੀ। ਇਹਦੇ ਉੱਤੇ ਇੱਕ ਜਿਹੜਾ ਖੰਜਰ ਦੇ ਨਾਲ ਵਾਰ ਕੀਤਾ ਗਿਆ ਸੀ, ਜਿਹਦੇ ਕਰਕੇ ਇਹਦੀ ਮੌਤ ਹੋ ਗਈ ਸੀ। ਸੋ ਤੁਰੰਤ ਇਹ ਜਿਹੜਾ ਵਾਰਦਾਤ ਹੈ, ਇਹਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਣਯੋਗ ਐਸਐਸਪੀ ਸਾਹਿਬ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਸੀਗੀਆਂ, ਜਿਹਦੇ ਵਿੱਚ ਕਿ ਸਾਡੇ ਥਾਣਾ ਸਿਟੀ ਬਰਨਾਲਾ ਦੇ ਐਸਐਚਓ ਇੰਸਪੈਕਟਰ ਲਖਵਿੰਦਰ ਸਿੰਘ, ਨਾਲ ਹੀ ਅਸੀਂ ਥਾਣਾ ਸਿਟੀ ਟੂ ਤੇ ਸਦਰ ਬਰਨਾਲੇ ਦੀਆਂ ਟੀਮਾਂ ਵੀ ਲਗਾ ਦਿੱਤੀਆਂ ਸੀ। ਐਫ ਆਈ ਆਰ ਨੰਬਰ ਚਾਰ ਸੌ ਉਣੰਜਾ ਥਾਣਾ ਸਿਟੀ ਬਰਨਾਲਾ ਦਰਜ ਕਰ ਦਿੱਤੀ ਗਈ ਸੀ ਅਣਪਛਾਤੇ ਬੰਦਿਆਂ ਤੇ। ਇਹ ਬਲਾਈਂਡ ਮਰਡਰ ਸੀ, ਕਿਉਂਕਿ ਜਿਹੜੇ ਮ੍ਰਿਤਕ ਪਾਰਟੀ ਸੀ ਉਹ ਵੀ ਜਿਹੜਾ ਦੋਸ਼ੀਆਂ ਨੂੰ ਨਹੀਂ ਸੀ ਜਾਣਦੇ। ਇਹ ਦੌਰਾਨ ਜਿਹੜਾ ਇੱਥੇ ਘੁੰਮਦੇ ਫਿਰਦੇ ਇਹਨਾਂ ਦੀ ਆਪਸ 'ਚ ਖਹਿਬਾਜ਼ੀ ਤੋਂ ਬਾਅਦ ਇਹ ਲੜਾਈ ਹੋਈ ਸੀ, ਜਿਹਦੇ ਵਿੱਚ ਉਸ ਤੋਂ ਬਾਅਦ ਇਹ ਕਤਲ ਹੋ ਗਿਆ ਸੀ। ਸੋ ਸਾਰੀਆਂ ਟੀਮਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਹੋਏ, ਸੀਸੀਟੀਵੀ ਕੈਮਰਾਜ਼ ਤੋਂ ਚੈਕਿੰਗ ਕਰਦੇ ਹੋਏ ਤੇ ਲੀਡ ਲੈਂਦੇ ਹੋਏ, ਇਹਦੇ ਵਿੱਚ ਮੈਂ ਪ੍ਰੈਸ ਦਾ ਵੀ ਧੰਨਵਾਦ ਕਰਾਂਗਾ ਕਿ ਕੁਝ ਕੁ ਲੀਡ ਸਾਨੂੰ ਇਹਦੇ ਵਿੱਚ ਮਿਲੀਆਂ ਸੀ, ਜੋ ਅਸੀਂ ਪ੍ਰੈਸ ਨਾਲ ਸ਼ੇਅਰ ਕੀਤੀਆਂ ਸੀ, ਤੋਂ ਉਹਦੇ ਨਾਲ ਉਹਦੇ ਕਾਰਨ ਵੀ ਸਾਨੂੰ ਕੁਝ ਇਨਪੁਟਸ ਪਬਲਿਕ ਤੋਂ ਮਿਲੀਆਂ। ਤੋ ਇਹ ਵਿਦਇਨ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਸਾਡੀ ਜਿਹੜੀ ਬਰਨਾਲਾ ਸਿਟੀ ਦੀ ਪੁਲਿਸ ਨੇ ਇਹ ਮੁਕੱਦਮਾ ਟਰੇਸ ਕਰ ਲਿਆ, ਜਿਹਦੇ ਵਿੱਚ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚ ਕਿ ਕੁਲਵਿੰਦਰ ਸਿੰਘ ਉਰਫ ਕਿੰਦਾ, ਬਲਜਿੰਦਰ ਸਿੰਘ ਉਰਫ ਹਰਮਨ ਸਿੰਘ ਤੇ ਦਿਲਪ੍ਰੀਤ ਸਿੰਘ ਉਰਫ ਸੰਜੇ। ਇਹ ਤਿੰਨੋਂ ਜਿਹੜੇ ਸੇਖੇ ਪਿੰਡ ਦੇ ਰਹਿਣ ਵਾਲੇ ਆ, ਇੱਕ ਦੂਜੇ ਨੂੰ ਜਾਣਦੇ ਨੇ। ਇਹ ਉੱਥੇ ਉਦਣ ਦੁਸ਼ਹਿਰਾ ਦੇਖਣ ਆਏ ਹੋਏ ਸੀ। ਬਾਅਦ ਚੋਂ ਜਦੋਂ ਦੁਸ਼ਹਿਰਾ ਖਤਮ ਹੋ ਗਿਆ, ਸ਼ਾਮ ਦੇ ਟਾਈਮ ਜਦੋਂ ਹਨੇਰਾ ਹੋ ਚੁੱਕਾ ਸੀਗਾ, ਜਦੋਂ ਸਾਰੇ ਇੱਥੋਂ ਜਾ ਚੁੱਕੇ ਸੀ, ਉਸ ਵੇਲੇ ਇਹਨਾਂ ਦੀ ਜਿਹੜੀ ਹੈ ਖਹਿਬਾਜੀ ਦੂਜੇ ਗਰੁੱਪ ਨਾਲ ਹੋਈ, ਜਿਹਦੇ ਵਿੱਚ ਕਿ ਮ੍ਰਿਤਕ ਹੀਰਾ ਸਿੰਘ ਸ਼ਾਮਲ ਸੀਗਾ। ਤੇ ਇਹਨਾਂ ਦੇ ਵਿੱਚੋਂ ਜਿਹੜਾ ਕੁਲਵਿੰਦਰ ਸਿੰਘ ਹੈ, ਕੁਲਵਿੰਦਰ ਸਿੰਘ ਜਦੋਂ ਉਹਨਾਂ ਨਾਲ ਹੱਥੋਂ ਪਾਈ ਹੋ ਰਿਹਾ ਸੀ, ਕੁਲਵਿੰਦਰ ਸਿੰਘ ਦੇ ਕੋਲ ਇੱਕ ਖੰਜਰ ਸੀ ਛੋਟੀ, ਜਿਹਦਾ ਵਾਰ ਇਹਨੇ ਹੀਰਾ ਸਿੰਘ ਦੇ ਉੱਤੇ ਕੀਤਾ, ਜੋ ਹੀਰਾ ਸਿੰਘ ਦੇ ਬੱਖੀ ਦੇ ਵਿੱਚ ਲੱਗਿਆ, ਜਿਹਦੇ ਕਾਰਨ ਉਹਦੀ ਐਕਸੈਸਿਵ ਬਲੀਡਿੰਗ ਦੇ ਨਾਲ ਉਹਦੀ ਮੌਤ ਹੋ ਗਈ ਸੀ। ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਜਾਏਗੀ।
ਸਰ, ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ, ਕੋਈ ਉਹਨਾਂ ਦਾ ਅਪਰਾਧਿਕ ਪਿਛੋਕੜ ਹੈ ਪਹਿਲਾਂ?
ਨਹੀਂ, ਇਹਨਾਂ ਦਾ ਪਹਿਲਾਂ ਕੋਈ ਅਪਰਾਧਿਕ ਬੈਕਗ੍ਰਾਉਂਡ ਨਹੀਂ ਹੈ, ਇਹਨਾਂ ਤੇ ਕੋਈ ਪਹਿਲਾਂ ਪਰਚਾ ਨਹੀਂ ਹੈ।
ਸਰ, ਇਹ ਉਹੀ ਨੇ ਜਿਹੜੀ ਤੁਸੀਂ ਵੀਡੀਓ ਵਾਇਰਲ ਕੀਤੀ ਸੀ, ਤਿੰਨੇ ਚਾਰੇ ਜਾਣੇ?
ਉਹ ਜਿਹੜੀ ਅਸੀਂ ਤੁਹਾਨੂੰ ਵੀਡੀਓ ਵਾਇਰਲ ਕੀਤੀ ਸੀ, ਉਸ ਤੋਂ ਅਸੀਂ ਸਾਨੂੰ ਕਾਫੀ ਇਨਪੁਟਸ ਮਿਲੀਆਂ ਸੀਗੀਆਂ ਤੇ ਫਰਦਰ ਇਹਨਾਂ ਨੂੰ ਗਾਂਹ ਅਪਡੇਟ ਕੀਤਾ ਗਿਆ। ਪਰ ਉਹ ਜਿਹੜੀ ਵੀਡੀਓ ਸੀ ਉਹ ਕਾਫੀ ਜ਼ਿਆਦਾ ਹਨੇਰੇ ਦੀ ਸੀ, ਇਸ ਕਰਕੇ ਉਹ ਐਗਜ਼ੈਕਟ ਪਛਾਣ ਤਾਂ ਨਹੀਂ ਹੋ ਪਾ ਰਹੀ ਕਿ ਉਹੀ ਨੇ ਜਾਂ, ਬਟ ਉਹਦੇ ਨਾਲ ਕੀ ਹੈ ਕਿ ਸਾਨੂੰ ਕਾਫੀ ਜ਼ਿਆਦਾ ਇਨਪੁਟਸ ਮਿਲੀਆਂ ਨੇ, ਕਿਉਂਕਿ ਇੱਕੋ ਜਿਹਾ ਗਰੁੱਪ ਸੀ ਜਿਹਦੇ ਵਿੱਚ ਕਿ ਸਾਨੂੰ ਇੱਕ ਮੇਨ ਇੱਕ ਲੀਡ ਸੀ ਜੋ ਸਾਨੂੰ ਮਦਈ ਪਾਰਟੀ ਵੱਲੋਂ ਦੱਸਿਆ ਗਿਆ ਸੀ ਕਿ ਚਾਰ ਮੁੰਡੇ ਸਰਦਾਰ ਸੀ ਤੇ ਇੱਕ ਮੁੰਡਾ ਜਿਹੜਾ ਮੋਨਾ ਸੀਗਾ।